ਜਦੋਂ punjab ਦੀ ਧਰਤੀ ਪਿਆਸੀ ਸੀ, ਯਾਦ ਹੋਵੇਗਾ ਅਪ੍ਰੈਲ ਦਾ ਮਹੀਨਾ, ਕਿ ਕਿਸ ਕਦਰ ਕੇਂਦਰ ਨੇ, ਹਰਿਆਣਾ ਦੀ ਬੀਜੇਪੀ ਸਰਕਾਰ ਨੇ, ਬੀਬੀਐਮਬੀ ਨੇ ਕਿੱਡੀ ਵੱਡੀ ਸਾਜ਼ਿਸ਼ ਘੜੀ ਸੀ punjab ਦਾ ਪਾਣੀ ਖੋਹਣ ਦੀ, punjab ਦਾ ਪਾਣੀ ਲੁੱਟਣ ਦੀ। ਤੇ ਅੱਜ ਜਦੋਂ ਹੜ੍ਹ ਆਏ ਹੋਏ ਨੇ ਔਰ ਕੁਦਰਤੀ ਕਰੋਪੀ ਨਾਲ ਪੂਰੇ punjab ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, punjab ਤਬਾਹ ਹੋ ਰਿਹਾ ਹੈ, ਤਾਂ ਉਸ ਵਕਤ punjab ਨੂੰ ਇਕੱਲਿਆਂ ਛੱਡਤਾ। Punjab ਸਰਕਾਰ ਨੇ ਇੱਕ ਚਿੱਠੀ ਲਿਖੀ ਹਰਿਆਣੇ ਨੂੰ ਕਿ ਭਾਖੜਾ ਨਹਿਰ ਤੋਂ ਆਪਣੇ ਹਿੱਸੇ ਤੋਂ ਪਾਣੀ ਜ਼ਿਆਦਾ ਲੈ ਲਵੋ। ਹਰਿਆਣੇ ਦਾ ਜਵਾਬ ਪਤਾ ਕੀ ਆਇਆ? ਕਿ ਜਿਹੜਾ ਸਾਡਾ ਐਕਚੁਅਲੀ ਕੋਟਾ ਹੈਗਾ ਉਸ ਤੋਂ ਵੀ ਸਾਨੂੰ ਘੱਟ ਜਾਣੀ ਕਿ ਪਾਣੀ ਦਿਓ। ਸੋ ਕੀ ਮਤਲਬ ਕਿ ਜਦੋਂ ਪਾਣੀ ਦੀ ਜ਼ਰੂਰਤ ਆ, ਜਦੋਂ punjab ਦੀ ਧਰਤੀ ਪਿਆਸੀ ਹੈ, ਉਦੋਂ ਤੇ ਤੁਸੀਂ ਇਹ ਸਾਜ਼ਿਸ਼ਾਂ ਕਰੋਗੇ punjab ਦਾ ਪਾਣੀ ਕਿਵੇਂ ਖੋਹਣਾ ਹੈਗਾ, ਜਦ ਕਿ ਆਪਣੇ ਹਿੱਸੇ ਤੋਂ ਕਿਤੇ ਵੱਧ ਪਹਿਲਾਂ ਹੀ ਤੁਸੀਂ ਵਰਤੀ ਬੈਠੇ ਸੀ। ਤੇ ਹੜ੍ਹਾਂ ਦੇ ਵਿੱਚ ਤਬਾਹੀ ਵਾਸਤੇ ਸਿਰਫ punjab ਆ। ਦੋ ਦਿਨ ਪਹਿਲਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਸੀ ਔਰ punjab ਦੇ ਮੁੱਖ ਮੰਤਰੀ ਨੂੰ ਕਿਹਾ ਸੀ ਉਹਨਾਂ ਨੇ, ਜੇ ਕਿਸੇ ਮਦਦ ਦੀ ਲੋੜ ਆ ਤੇ ਹਰਿਆਣਾ ਸਰਕਾਰ ਉਹਨਾਂ ਦੀ ਮਦਦ ਕਰੇਗੀ। ਇਹ ਮਦਦ ਹੈ, ਇਹ ਜੁਮਲੇਬਾਜ਼ੀ ਨਹੀਂ ਤੇ ਹੋਰ ਕੀ ਹੈਗਾ? ਇੱਕ ਸਾਜ਼ਿਸ਼ ਨਹੀਂ ਹੈ ਕਿ ਅੱਜ ਜਦੋਂ punjab ਸੰਘਰਸ਼ ਕਰ ਰਿਹਾ ਹੈਗਾ ਇਹ ਕੁਦਰਤੀ ਆਫਤ ਦੇ ਨਾਲ, ਤੇ ਉਦੋਂ ਤੁਸੀਂ punjab ਤੋਂ ਜਿਹੜਾ ਆਪਣਾ ਬਣਦਾ ਹਿੱਸਾ ਪਾਣੀ ਜਿਹੜਾ ਉਹ ਵੀ ਨਹੀਂ ਲੈ ਰਹੇ ਹੋ। ਪੂਰਾ ਹਿੰਦੁਸਤਾਨ ਦੇਖ ਰਿਹਾ ਹੈ, punjab ਦਾ ਦਰਦ ਅੱਜ ਪੂਰੇ ਹਿੰਦੁਸਤਾਨ ਦਾ ਦਰਦ ਹੈ। ਪੰਜਾਬੀ, punjab ਦੇ ਲੋਕ, ਉਹਨਾਂ ਦੇ ਦਿਲਾਂ ਦੇ ਵਿੱਚ ਹੈ ਇਹ। ਇਹ ਧੱਕਾ ਨਹੀਂ ਚੱਲ ਸਕਦਾ, ਇਹ ਧੱਕਾ ਚੱਲਣਾ ਵੀ ਨਹੀਂ ਚਾਹੀਦਾ। ਪੰਜਾਬੀ ਤਾਂ ਇਸ ਕੰਮ ਲਈ ਜਾਣੇ ਜਾਂਦੇ ਹੈ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਆਫਤ ਆ ਜਾਂਦੀ ਹੈ, ਬਿਨਾਂ ਕਿਸੇ ਭੇਦ ਤੋਂ, ਬਿਨਾਂ ਕਿਸੇ ਭਾਵ ਤੋਂ ਉੱਥੇ ਜਾ ਕੇ ਸੇਵਾ ਕਰਦੇ ਆ, ਮਨੁੱਖਤਾ ਦੀ ਬਾਂਹ ਫੜਦੇ ਆ। ਔਰ ਹਰਿਆਣਾ ਬੀਜੇਪੀ ਦੀ ਜਿਹੜੀ ਸਰਕਾਰ ਹੈ ਇਸ ਵਕਤ ਵੀ punjab ਨਾਲ ਸਾਜ਼ਿਸ਼ ਕਰ ਰਹੀ ਹੈ। ਘੱਟੋ ਘੱਟ ਇਹੋ ਜਿਹੇ ਵਕਤ ਸਾਜ਼ਿਸ਼ ਨਹੀਂ ਚਾਹੀਦੀ। ਸੋ ਮੈਂ ਇੱਕ ਵਾਰੀ ਫਿਰ ਅਪੀਲ ਕਰਦਾ ਹਾਂ ਕਿ ਤੁਸੀਂ punjab 'ਚ ਆ ਕੇ ਤਾਂ ਦੇਖੋ। ਰਿਪੇਰੀਅਨ ਸਟੇਟ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅੱਜ ਰਿਪੇਰੀਅਨ ਸਟੇਟ ਜਦੋਂ ਪਾਣੀ ਦੇ ਉੱਤੇ ਉਹਨਾਂ ਦਾ ਹੱਕ ਹੈ, ਉਦੋਂ ਸਾਡਾ ਹੱਕ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਤੇ ਅੱਜ ਜਿਸ ਕਿਸ ਕਦਰ ਤਬਾਹੀ ਪਾਣੀ ਨੇ ਮਚਾਈ ਹੋਈ ਹੈ, ਤੇ ਉਦੋਂ ਤੁਸੀਂ ਨਾਲ ਖੜਨ ਨੂੰ ਵੀ ਤਿਆਰ ਨਹੀਂ ਹੈਗੇ। ਸੋ ਇਹ ਚੀਜ਼ ਜਿਹੜੀ ਹੈ ਹਰ ਪੰਜਾਬੀ ਸੋਚ ਵੀ ਰਿਹਾ ਔਰ ਵਕਤ ਆਉਣ ਤੇ ਇਸ ਦਾ ਜਵਾਬ ਵੀ ਦੇਗਾ। ਜਦੋਂ punjab ਦੀ ਧਰਤੀ ਪਿਆਸੀ ਸੀ, ਯਾਦ ਹੋਵੇਗਾ ਅਪ੍ਰੈਲ ਦਾ ਮਹੀਨਾ, ਕਿ ਕਿਸ ਕਦਰ ਕੇਂਦਰ ਨੇ, ਹਰਿਆਣਾ ਦੀ ਬੀਜੇਪੀ ਸਰਕਾਰ ਨੇ, ਬੀਬੀਐਮਬੀ ਨੇ ਕਿੱਡੀ ਵੱਡੀ ਸਾਜ਼ਿਸ਼ ਘੜੀ ਸੀ punjab ਦਾ ਪਾਣੀ ਖੋਹਣ ਦੀ, punjab ਦਾ ਪਾਣੀ ਲੁੱਟਣ ਦੀ। ਤੇ ਅੱਜ ਜਦੋਂ ਹੜ੍ਹ ਆਏ ਹੋਏ ਨੇ ਔਰ ਕੁਦਰਤੀ ਕਰੋਪੀ ਨਾਲ ਪੂਰੇ punjab ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, punjab ਤਬਾਹ ਹੋ ਰਿਹਾ ਹੈ, ਤਾਂ ਉਸ ਵਕਤ punjab ਨੂੰ ਇਕੱਲਿਆਂ ਛੱਡਤਾ।
Punjab ਸਰਕਾਰ ਨੇ ਇੱਕ ਚਿੱਠੀ ਲਿਖੀ ਹਰਿਆਣੇ ਨੂੰ ਕਿ ਭਾਖੜਾ ਨਹਿਰ ਤੋਂ ਆਪਣੇ ਹਿੱਸੇ ਤੋਂ ਪਾਣੀ ਜ਼ਿਆਦਾ ਲੈ ਲਵੋ। ਹਰਿਆਣੇ ਦਾ ਜਵਾਬ ਪਤਾ ਕੀ ਆਇਆ? ਕਿ ਜਿਹੜਾ ਸਾਡਾ ਐਕਚੁਅਲੀ ਕੋਟਾ ਹੈਗਾ, ਉਸ ਤੋਂ ਵੀ ਸਾਨੂੰ ਘੱਟ ਜਾਣੀ ਕਿ ਪਾਣੀ ਦਿਓ। ਸੋ ਕੀ ਮਤਲਬ ਕਿ ਜਦੋਂ ਪਾਣੀ ਦੀ ਜ਼ਰੂਰਤ ਆ, ਜਦੋਂ ਪੰਜਾਬ ਦੀ ਧਰਤੀ ਪਿਆਸੀ ਹੈ, ਉਦੋਂ ਤੇ ਤੁਸੀਂ ਇਹ ਸਾਜ਼ਿਸ਼ਾਂ ਕਰੋਗੇ ਪੰਜਾਬ ਦਾ ਪਾਣੀ ਕਿਵੇਂ ਖੋਹਣਾ ਹੈਗਾ, ਜਦ ਕਿ ਆਪਣੇ ਹਿੱਸੇ ਤੋਂ ਕਿਤੇ ਵੱਧ ਪਹਿਲਾਂ ਹੀ ਤੁਸੀਂ ਵਰਤੀ ਬੈਠੇ ਸੀ। ਤੇ ਹੜ੍ਹਾਂ ਦੇ ਵਿੱਚ ਤਬਾਹੀ ਵਾਸਤੇ ਸਿਰਫ ਪੰਜਾਬ ਆ। ਦੋ ਦਿਨ ਪਹਿਲਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀ ਉਹਨਾਂ ਨੇ, ਜੇ ਕਿਸੇ ਮਦਦ ਦੀ ਲੋੜ ਆ ਤੇ ਹਰਿਆਣਾ ਸਰਕਾਰ ਉਹਨਾਂ ਦੀ ਮਦਦ ਕਰੇਗੀ। ਇਹ ਮਦਦ ਹੈ? ਇਹ ਜੁਮਲੇਬਾਜ਼ੀ ਨਹੀਂ ਤੇ ਹੋਰ ਕੀ ਹੈਗਾ? ਇੱਕ ਸਾਜ਼ਿਸ਼ ਨਹੀਂ ਹੈ ਕਿ ਅੱਜ ਜਦੋਂ ਪੰਜਾਬ ਸੰਘਰਸ਼ ਕਰ ਰਿਹਾ ਹੈਗਾ ਇਹ ਕੁਦਰਤੀ ਆਫਤ ਦੇ ਨਾਲ, ਤੇ ਉਦੋਂ ਤੁਸੀਂ ਪੰਜਾਬ ਤੋਂ ਜਿਹੜਾ ਆਪਣਾ ਬਣਦਾ ਹਿੱਸਾ ਪਾਣੀ ਜਿਹੜਾ ਉਹ ਵੀ ਨਹੀਂ ਲੈ ਰਹੇ ਹੋ? ਪੂਰਾ ਹਿੰਦੁਸਤਾਨ ਦੇਖ ਰਿਹਾ ਹੈ। Punjab ਦਾ ਦਰਦ ਅੱਜ ਪੂਰੇ ਹਿੰਦੁਸਤਾਨ ਦਾ ਦਰਦ ਹੈ। ਪੰਜਾਬੀ, ਪੰਜਾਬ ਦੇ ਲੋਕ, ਉਹਨਾਂ ਦੇ ਦਿਲਾਂ ਦੇ ਵਿੱਚ ਹੈ ਇਹ। ਇਹ ਧੱਕਾ ਨਹੀਂ ਚੱਲ ਸਕਦਾ, ਇਹ ਧੱਕਾ ਚੱਲਣਾ ਵੀ ਨਹੀਂ ਚਾਹੀਦਾ। ਪੰਜਾਬੀ ਤਾਂ ਇਸ ਕੰਮ ਲਈ ਜਾਣੇ ਜਾਂਦੇ ਹੈ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਆਫਤ ਆ ਜਾਂਦੀ ਹੈ, ਬਿਨਾਂ ਕਿਸੇ ਭੇਦ ਤੋਂ, ਬਿਨਾਂ ਕਿਸੇ ਭਾਵ ਤੋਂ ਉੱਥੇ ਜਾ ਕੇ ਸੇਵਾ ਕਰਦੇ ਆ, ਮਨੁੱਖਤਾ ਦੀ ਬਾਂਹ ਫੜਦੇ ਆ। ਔਰ ਹਰਿਆਣਾ ਬੀਜੇਪੀ ਦੀ ਜਿਹੜੀ ਸਰਕਾਰ ਹੈ, ਇਸ ਵਕਤ ਵੀ ਪੰਜਾਬ ਨਾਲ ਸਾਜ਼ਿਸ਼ ਕਰ ਰਹੀ ਹੈ। ਘੱਟੋ ਘੱਟ ਇਹੋ ਜਿਹੇ ਵਕਤ ਸਾਜ਼ਿਸ਼ ਨਹੀਂ ਚਾਹੀਦੀ। ਸੋ ਮੈਂ ਇੱਕ ਵਾਰੀ ਫਿਰ ਅਪੀਲ ਕਰਦਾ ਆ ਕਿ ਤੁਸੀਂ Punjab 'ਚ ਆ ਕੇ ਤਾਂ ਦੇਖੋ। ਰਿਪੇਰੀਅਨ ਸਟੇਟ ਦੀ ਜਦੋਂ ਅਸੀਂ ਗੱਲ ਕਰਦੇ ਆ, ਤਾਂ ਅੱਜ ਰਿਪੇਰੀਅਨ ਸਟੇਟ ਜਦੋਂ ਪਾਣੀ ਦੇ ਉੱਤੇ ਉਹਨਾਂ ਦਾ ਹੱਕ ਹੈ, ਉਦੋਂ ਸਾਡਾ ਹੱਕ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਤੇ ਅੱਜ ਜਿਸ ਕਿਸ ਕਦਰ ਤਬਾਹੀ ਪਾਣੀ ਨੇ ਮਚਾਈ ਹੋਈ ਹੈ, ਤੇ ਉਦੋਂ ਤੁਸੀਂ ਨਾਲ ਖੜਨ ਨੂੰ ਵੀ ਤਿਆਰ ਨਹੀਂ ਹੈਗੇ। ਸੋ ਇਹ ਚੀਜ਼ ਜਿਹੜੀ ਹੈ ਹਰ ਪੰਜਾਬੀ ਸੋਚ ਵੀ ਰਿਹਾ ਔਰ ਵਕਤ ਆਉਣ ਤੇ ਇਸ ਦਾ ਜਵਾਬ ਵੀ ਦੇਗਾ। ਜਦੋਂ Punjab ਦੀ ਧਰਤੀ ਪਿਆਸੀ ਸੀ, ਯਾਦ ਹੋਵੇਗਾ ਅਪ੍ਰੈਲ ਦਾ ਮਹੀਨਾ, ਕਿ ਕਿਸ ਕਦਰ ਕੇਂਦਰ ਨੇ, ਹਰਿਆਣਾ ਦੀ ਬੀਜੇਪੀ ਸਰਕਾਰ ਨੇ, ਬੀਬੀਐਮਬੀ ਨੇ ਕਿੱਡੀ ਵੱਡੀ ਸਾਜ਼ਿਸ਼ ਘੜੀ ਸੀ Punjab ਦਾ ਪਾਣੀ ਖੋਹਣ ਦੀ, Punjab ਦਾ ਪਾਣੀ ਲੁੱਟਣ ਦੀ। ਤੇ ਅੱਜ ਜਦੋਂ ਹੜ੍ਹ ਆਏ ਹੋਏ ਨੇ ਔਰ ਕੁਦਰਤੀ ਕਰੋਪੀ ਨਾਲ ਪੂਰੇ Punjab ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, Punjab ਤਬਾਹ ਹੋ ਰਿਹਾ ਹੈ, ਤਾਂ ਉਸ ਵਕਤ Punjab ਨੂੰ ਇਕੱਲਿਆਂ ਛੱਡਤਾ। Punjab ਸਰਕਾਰ ਨੇ ਇੱਕ ਚਿੱਠੀ ਲਿਖੀ ਹਰਿਆਣੇ ਨੂੰ ਕਿ ਭਾਖੜਾ ਨਹਿਰ ਤੋਂ ਆਪਣੇ ਹਿੱਸੇ ਤੋਂ ਪਾਣੀ ਜ਼ਿਆਦਾ ਲੈ ਲਵੋ। ਹਰਿਆਣੇ ਦਾ ਜਵਾਬ ਪਤਾ ਕੀ ਆਇਆ? ਕਿ ਜਿਹੜਾ ਸਾਡਾ ਐਕਚੁਅਲੀ ਕੋਟਾ ਹੈਗਾ, ਉਸ ਤੋਂ ਵੀ ਸਾਨੂੰ ਘੱਟ ਜਾਣੀ ਕਿ ਪਾਣੀ ਦਿਓ। ਸੋ ਕੀ ਮਤਲਬ ਕਿ ਜਦੋਂ ਪਾਣੀ ਦੀ ਜ਼ਰੂਰਤ ਆ, ਜਦੋਂ Punjab ਦੀ ਧਰਤੀ ਪਿਆਸੀ ਹੈ, ਉਦੋਂ ਤੇ ਤੁਸੀਂ ਇਹ ਸਾਜ਼ਿਸ਼ਾਂ ਕਰੋਗੇ Punjab ਦਾ ਪਾਣੀ ਕਿਵੇਂ ਖੋਹਣਾ ਹੈਗਾ, ਜਦ ਕਿ ਆਪਣੇ ਹਿੱਸੇ ਤੋਂ ਕਿਤੇ ਵੱਧ ਪਹਿਲਾਂ ਹੀ ਤੁਸੀਂ ਵਰਤੀ ਬੈਠੇ ਸੀ। ਤੇ ਹੜ੍ਹਾਂ ਦੇ ਵਿੱਚ ਤਬਾਹੀ ਵਾਸਤੇ ਸਿਰਫ Punjab ਆ।
ਦੋ ਦਿਨ ਪਹਿਲਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀ ਉਹਨਾਂ ਨੇ, ਜੇ ਕਿਸੇ ਮਦਦ ਦੀ ਲੋੜ ਆ ਤੇ ਹਰਿਆਣਾ ਸਰਕਾਰ ਉਹਨਾਂ ਦੀ ਮਦਦ ਕਰੇਗੀ। ਇਹ ਮਦਦ ਹੈ? ਇਹ ਜੁਮਲੇਬਾਜ਼ੀ ਨਹੀਂ ਤੇ ਹੋਰ ਕੀ ਹੈਗਾ? ਇੱਕ ਸਾਜ਼ਿਸ਼ ਨਹੀਂ ਹੈ ਕਿ ਅੱਜ ਜਦੋਂ ਪੰਜਾਬ ਸੰਘਰਸ਼ ਕਰ ਰਿਹਾ ਹੈਗਾ ਇਹ ਕੁਦਰਤੀ ਆਫਤ ਦੇ ਨਾਲ, ਤੇ ਉਦੋਂ ਤੁਸੀਂ ਪੰਜਾਬ ਤੋਂ ਜਿਹੜਾ ਆਪਣਾ ਬਣਦਾ ਹਿੱਸਾ ਪਾਣੀ ਜਿਹੜਾ ਉਹ ਵੀ ਨਹੀਂ ਲੈ ਰਹੇ? ਪੂਰਾ ਹਿੰਦੁਸਤਾਨ ਦੇਖ ਰਿਹਾ ਹੈ। Punjab ਦਾ ਦਰਦ ਅੱਜ ਪੂਰੇ ਹਿੰਦੁਸਤਾਨ ਦਾ ਦਰਦ ਹੈ। ਪੰਜਾਬੀ, Punjab ਦੇ ਲੋਕ, ਉਹਨਾਂ ਦੇ ਦਿਲਾਂ ਦੇ ਵਿੱਚ ਹੈ ਇਹ। ਇਹ ਧੱਕਾ ਨਹੀਂ ਚੱਲ ਸਕਦਾ, ਇਹ ਧੱਕਾ ਚੱਲਣਾ ਵੀ ਨਹੀਂ ਚਾਹੀਦਾ। ਪੰਜਾਬੀ ਤਾਂ ਇਸ ਕੰਮ ਲਈ ਜਾਣੇ ਜਾਂਦੇ ਹੈ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਆਫਤ ਆ ਜਾਂਦੀ ਹੈ, ਬਿਨਾਂ ਕਿਸੇ ਭੇਦ ਤੋਂ, ਬਿਨਾਂ ਕਿਸੇ ਭਾਵ ਤੋਂ ਉੱਥੇ ਜਾ ਕੇ ਸੇਵਾ ਕਰਦੇ ਆ, ਮਨੁੱਖਤਾ ਦੀ ਬਾਂਹ ਫੜਦੇ ਆ। ਔਰ ਹਰਿਆਣਾ ਬੀਜੇਪੀ ਦੀ ਜਿਹੜੀ ਸਰਕਾਰ ਹੈ, ਇਸ ਵਕਤ ਵੀ Punjab ਨਾਲ ਸਾਜ਼ਿਸ਼ ਕਰ ਰਹੀ ਹੈ। ਘੱਟੋ ਘੱਟ ਇਹੋ ਜਿਹੇ ਵਕਤ ਸਾਜ਼ਿਸ਼ ਨਹੀਂ ਚਾਹੀਦੀ। ਸੋ ਮੈਂ ਇੱਕ ਵਾਰੀ ਫਿਰ ਅਪੀਲ ਕਰਦਾ ਆ ਕਿ ਤੁਸੀਂ Punjab 'ਚ ਆ ਕੇ ਤਾਂ ਦੇਖੋ। ਰਿਪੇਰੀਅਨ ਸਟੇਟ ਦੀ ਜਦੋਂ ਅਸੀਂ ਗੱਲ ਕਰਦੇ ਆ, ਤਾਂ ਅੱਜ ਰਿਪੇਰੀਅਨ ਸਟੇਟ ਜਦੋਂ ਪਾਣੀ ਦੇ ਉੱਤੇ ਉਹਨਾਂ ਦਾ ਹੱਕ ਹੈ, ਉਦੋਂ ਸਾਡਾ ਹੱਕ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਤੇ ਅੱਜ ਜਿਸ ਕਿਸ ਕਦਰ ਤਬਾਹੀ ਪਾਣੀ ਨੇ ਮਚਾਈ ਹੋਈ ਹੈ, ਤੇ ਉਦੋਂ ਤੁਸੀਂ ਨਾਲ ਖੜਨ ਨੂੰ ਵੀ ਤਿਆਰ ਨਹੀਂ ਹੈਗੇ। ਸੋ ਇਹ ਚੀਜ਼ ਜਿਹੜੀ ਹੈ ਹਰ ਪੰਜਾਬੀ ਸੋਚ ਵੀ ਰਿਹਾ ਔਰ ਵਕਤ ਆਉਣ ਤੇ ਇਸ ਦਾ ਜਵਾਬ ਵੀ ਦੇਗਾ।